ਮਾਲਵਿੰਦਰ ਸਿੰਘ ਕੰਗ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮਾਲਵਿੰਦਰ ਸਿੰਘ ਕੰਗ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
punjab ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਰਾਸ਼ਟਰੀ ਕਿਸਾਨ ਯੂਨੀਅਨ ਦੇ ਅਹੁਦੇਦਾਰਾਂ ਅਤੇ ਮੈਂਬਰਾਂ ਵੱਲੋਂ ਸ਼੍ਰੀ ਅਨੰਦਪੁਰ ਸਾਹਿਬ ਦੇ ਸੰਸਦ ਮੈਂਬਰ ਮਾਲਵਿੰਦਰ ਸਿੰਘ ਕੰਗ ਦੇ ਗੁੰਮਸ਼ੁਦਾ ਹੋਣ ਦੇ poster Balachaur city police station ਦੇ ਬਾਹਰ, ਬਲਾਚੌਰ ਦੇ ਮੁੱਖ ਚੌਂਕ, ਰਾਸ਼ਟਰੀ ਮਾਰਗ ਅਤੇ ਕੰਗਣਾ ਪੁਲ ਦੇ ਹੇਠਾਂ ਥੰਮ੍ਹ ਉੱਤੇ ਲਗਾਏ ਗਏ। ਉਹਨਾਂ ਨੇ punjab ਸਰਕਾਰ ਅਤੇ ਮਾਲਵਿੰਦਰ ਸਿੰਘ ਕੰਗ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ। ਰਾਸ਼ਟਰੀ ਕਿਸਾਨ ਯੂਨੀਅਨ ਬਲਾਚੌਰ ਹਲਕੇ ਦੇ ਪ੍ਰਧਾਨ ਚੌਧਰੀ ਰਾਹੁਲ ਅਧਵਾਣਾ ਨੇ ਜ਼ਿਲ੍ਹਾ ਪ੍ਰਧਾਨ ਨਿਰਮਲ ਸਿੰਘ ਔਜਲਾ ਅਤੇ ਉਹਨਾਂ ਦੇ ਸਾਥੀਆਂ ਨੇ ਮਿਲ ਕੇ ਬਲਾਚੌਰ ਦੇ ਵਿੱਚ ਪੋਸਟਰ ਲਗਾਏ। ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਤੋਂ ਸੰਸਦ ਮੈਂਬਰ ਮਾਲਵਿੰਦਰ ਸਿੰਘ ਕੰਗ ਨੂੰ ਲਾਪਤਾ ਹੋਣ ਦਾ ਐਲਾਨ ਕੀਤਾ ਗਿਆ। ਇਸ ਮੌਕੇ ਕਿਸਾਨ ਆਗੂਆਂ ਨੇ ਮੀਡੀਆ ਨੂੰ ਦੱਸਦੇ ਹੋਏ ਮਾਲਵਿੰਦਰ ਸਿੰਘ ਕੰਗ ਨੂੰ ਲੋਕ ਸਭਾ ਵਿੱਚ ਕੀਤੇ ਗਏ ਚੋਣ ਵਾਅਦਿਆਂ ਦੀ ਯਾਦ ਦਿਵਾਈ। ਉਹਨਾਂ ਨੇ ਕਿਹਾ ਕਿ ਸੰਸਦ ਮੈਂਬਰ ਮਾਲਵਿੰਦਰ ਸਿੰਘ ਕੰਗ ਨੂੰ 13-14 ਮਹੀਨੇ ਹੋ ਗਏ ਹਨ, ਪਰ ਉਹ ਹਜੇ ਤੱਕ ਇਸ ਇਲਾਕੇ ਦਾ ਸਰਵੇਖਣ ਨਹੀਂ ਕਰ ਸਕੇ। ਚੋਣਾਂ ਦੌਰਾਨ ਉਹਨਾਂ ਨੇ ਗੜ੍ਹਸ਼ੰਕਰ ਤੋਂ ਸ਼੍ਰੀ ਅਨੰਦਪੁਰ ਸਾਹਿਬ ਸੜਕ ਨੂੰ ਚਾਰ ਮਾਰਗੀ ਬਣਾਉਣ ਅਤੇ ਬਲਾਚੌਰ ਨੂੰ ਰੇਲਵੇ ਲਾਈਨ ਨਾਲ ਜੋੜਨ ਦੇ ਵੱਡੇ ਵੱਡੇ ਵਾਅਦੇ ਕੀਤੇ ਸੀ, ਜਿਸ ਦਾ ਉਹਨਾਂ ਨੇ ਕੋਈ ਵੀ ਜਵਾਬ ਹਜੇ ਤੱਕ ਨਹੀਂ ਦਿੱਤਾ। ਅਤੇ ਲੈਂਡ ਪੂਲਿੰਗ ਸਕੀਮ ਬਾਰੇ ਗੱਲ ਕਰਦੇ ਉਹਨਾਂ ਨੇ ਕਿਹਾ ਕਿ ਮਾਲਵਿੰਦਰ ਸਿੰਘ ਕੰਗ ਆਪਣੇ ਆਪ ਨੂੰ ਕਿਸਾਨ ਆਗੂ ਕਹਿੰਦੇ ਹਨ ਤੇ ਅੱਜ ਉਹ ਦਿੱਲੀ ਦੀ ਗੋਦ ਵਿੱਚ ਜਾ ਕੇ ਬੈਠ ਗਏ ਹਨ। ਉਹ punjab ਅਤੇ punjab ਦੇ ਕਿਸਾਨਾਂ ਦੀ ਵਰਤੋਂ ਕਰਕੇ ਸੰਸਦ ਮੈਂਬਰ ਤਾਂ ਬਣ ਗਏ, ਪਰ punjab ਦਾ ਸਮਰਥਨ ਨਹੀਂ ਕਰ ਰਹੇ।
ਦੇਖੋ, ਅਸੀਂ ਸਾਡੇ ਲੋਕਾਂ ਨੇ ਬੜਾ ਉਤਸ਼ਾਹ ਦੇ ਨਾਲ ਇਹਨਾਂ ਨੂੰ ਜਿਤਾਇਆ ਇੱਥੋਂ।
ਗੁੰਮਸ਼ੁਦਗੀ ਫੋਟੋ ਲਾ ਰਹੇ ਹੋ।
ਪਹਿਲਾਂ ਭਗਵੰਤ ਮਾਨ ਨੂੰ 92 ਐਮਐਲਏ ਦੇ ਕੇ ਜਿਤਾਇਆ, ਹੁਣ ਲੋਕ ਸਭਾ ਵਿੱਚ ਸਾਡੇ ਐਮਪੀ ਨੂੰ ਭੇਜਿਆ, ਜਿਹੜਾ ਕਿ ਜਿਹਨੇ ਸਾਡੀ ਵਕੀਲੀ ਕਰਨੀ ਸੀ, ਤੇ ਉਹਨੂੰ ਉੱਥੇ ਜਾ ਕੇ ਸੌਂ ਗਿਆ ਔਰ ਸਾਡੀ ਕੋਈ ਸਾਰ ਨਹੀਂ ਅਜੇ ਤੱਕ ਲਈ। ਉਹਦੇ ਬਾਅਦ ਭਗਵੰਤ ਮਾਨ ਨੇ ਜਿਹੜੇ ਕੇਜਰੀਵਾਲ ਨੂੰ ਦਿੱਲੀਓਂ ਨਕਾਰੇ ਹੋਏ ਆ, ਔਰ ਅਸੀਂ ਇੰਨਾ ਨੇੜੇ ਹੋ ਕੇ ਕੇਜਰੀਵਾਲ ਨੂੰ ਜਾਣਦੇ, ਜਦੋਂ ਅੰਨਾ ਹਜ਼ਾਰੇ ਦਾ ਅੰਦੋਲਨ ਸੀ, ਉਹਦੇ ਵਿੱਚ ਕੇਜਰੀਵਾਲ ਬੈਠਾ ਸੀ, ਕਿਰਨ ਬੇਦੀ ਬੈਠੀ ਸੀ ਉੱਥੇ। ਉਸ ਟਾਈਮ 14 ਕਰੋੜ ਫੰਡ ਇਕੱਠਾ ਹੋਇਆ ਔਰ ਜਿਹੜਾ ਕਿ 4 ਕਰੋੜ ਇੰਡੀਆ ਚੋਂ ਇਕੱਠਾ ਹੋਇਆ, 10 ਕਰੋੜ ਵਿਦੇਸ਼ ਤੋਂ ਆਇਆ। ਇਹਨੇ ਉਸੇ ਟਾਈਮ ਅੰਨੇ ਹਜ਼ਾਰੇ ਦੇ ਲੱਤ ਮਾਰੀ, ਕਿਰਨ ਬੇਦੀ ਦੇ ਲੱਤ ਮਾਰੀ। ਅੱਜ ਉਹ ਬੰਦੇ ਇਦਾਂ ਦੇ ਜਿਹੜੇ ਭ੍ਰਿਸ਼ਟ ਬੰਦੇ ਆ, ਲਿਆ ਕੇ ਭਗਵੰਤ ਮਾਨ ਨੇ ਸਾਡੇ ਸਿਰ ਤੇ ਬਿਠਾਤੇ। ਲੇਕਿਨ ਸਾਨੂੰ ਆ ਜਿਹੜੇ ਲੈਂਡ ਪੂਲਿੰਗ ਨੀਤੀ ਲੈ ਕੇ ਆ, ਸਾਨੂੰ ਉਹਦੀ ਲੋੜ ਨਹੀਂ ਹੈਗੀ। ਲੇਕਿਨ ਸਾਡੇ ਸਿਰ ਤੇ ਕਿਉਂ ਮੰਨ ਲਓ ਧੱਕੇ ਨਾਲ ਮੜ੍ਹੀ ਜਾ ਰਹੀ ਆ? ਲੇਕਿਨ ਸਾਡੇ ਨਵਾਂ ਸ਼ਹਿਰ ਦੇ ਵਿੱਚ 323 ਏਕੜ ਜੋ ਮਹਾਲੋ ਦੇ ਵਿੱਚ ਅੱਜ ਜ਼ਮੀਨ ਐਕਵਾਇਰ ਕਰਨ ਜਾ ਰਿਹਾ, ਉੱਥੇ ਕਿਆ ਲੋੜ ਆ ਸਾਨੂੰ? ਸਾਡੇ ਜਿਹੜਾ ਪਹਿਲਾਂ ਕਲੋਨੀਆਂ ਕੱਟ ਹੋਈਆਂ, ਉਹ ਤਾਂ ਅੱਜ ਤੋਂ 20 ਸਾਲ ਤੇ ਉਹਨਾਂ ਦੇ ਵਿੱਚ ਕੋਈ ਉਸਾਰੀ ਨਹੀਂ ਹੋਈ ਆ, ਲੇਕਿਨ ਉੱਥੇ ਕੌਣ ਜਾਊਗਾ? ਲੇਕਿਨ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਆ ਕਿ ਸਾਨੂੰ ਬਸਦੇ ਰਸਤੇ ਰਹਿਣ ਦਿਓ। ਸਾਡੀ ਬਹੁਤ ਵਧੀਆ ਜ਼ਮੀਨ ਆ, ਉਪਜਾਊ ਆ, ਜਿਹਨਾਂ ਅਸੀਂ ਪੂਰੇ ਦੇਸ਼ ਦਾ ਢਿੱਡ ਭਰਦੇ ਆ, ਵਾਤਾਵਰਨ ਵਧੀਆ ਬਣਦਾ ਜਿਹਨਾਂ ਫਸਲਾਂ ਬੀਜਣ। ਲੇਕਿਨ ਤੁਸੀਂ ਬਿਲਡਿੰਗ ਖੜ੍ਹੇ ਕਰਕੇ ਕੱਲ੍ਹ ਨੂੰ ਸਾਨੂੰ ਆਕਸੀਜਨ ਕਿੱਥੋਂ ਮਿਲੂਗੀ? ਕਿੱਥੋਂ ਆਕਸੀਜਨ ਨਾਲ ਕਿੱਦਾਂ ਜੀਵਾਂਗੇ ਅਸੀਂ? ਪਹਿਲਾਂ ਕਹਿੰਦਾ ਸਾਡੇ ਪਰ ਤਾਂ ਪਹਿਲਾਂ ਕੇਜਰੀਵਾਲ ਕਹਿੰਦਾ ਇਹਨੀ ਵਾਤਾਵਰਨ punjab ਨੇ ਖਰਾਬ ਕਰਤਾ, ਸਾਡਾ ਧੂੰਆਂ ਤਾਂ ਪਹਿਲਾਂ ਦਿੱਲੀ ਜਾ ਕੇ ਚੁੱਭਦਾ ਸੀ, ਲੇਕਿਨ ਹੁਣ ਜਿੱਦਾਂ ਦਰਖਤ ਬੂਟਾ ਸਾਰਾ ਜ਼ਮੀਨ ਖਤਮ ਹੋ ਜਾਊਗੀ, ਕਿੱਥੋਂ ਆਉਣਾ ਆ? ਕਿ ਆਕਸੀਜਨ ਵਿੱਚ ਆਟੋਮੈਟਿਕ ਮਰਾਂਗੇ ਅਸੀਂ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਐਮਪੀ ਸਾਹਿਬ ਨੂੰ ਗੁੰਮਸ਼ੁਦਗੀ ਕਿ ਤੁਸੀਂ ਪੋਸਟਰ ਲਾ ਰਹੇ ਹੋ?
ਇਹ ਜੀ ਸਾਡੇ ਲੋਕ ਸਭਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਜਿਹੜੇ ਮਾਲਵਿੰਦਰ ਕੰਗ ਹੈ ਐਮਪੀ ਬਣੇ, ਉਹਨਾਂ ਨੂੰ 13-14 ਮਹੀਨੇ ਹੋ ਗਏ ਇੱਥੋਂ ਜਿੱਦਣ ਦੇ ਸੰਸਦ ਬਣ ਕੇ ਲੋਕ ਸਭਾ ਵਿੱਚ ਪਹੁੰਚੇ ਨੇ, ਉਸ ਤੋਂ ਬਾਅਦ ਇਹਨਾਂ ਦੀ ਲੋਕ ਸਭਾ ਹਲਕਾ ਕਨਸਟੀਟਿਊਂਸੀ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਫੇਰੀ ਨਹੀਂ ਦੇਖੀ ਗਈ। ਨਾ ਇਹਨਾਂ ਨੇ ਹਲਕੇ ਦੀ ਆਪਣੀ ਕਨਸਟੀਟਿਊਂਸੀ ਦੀ, ਨਾ ਸਾਡੇ ਹਲਕਾ ਬਲਾਚੌਰ ਦੀ ਕਿਸੇ ਤਰ੍ਹਾਂ ਦੀ ਸਾਰ ਲਈ। ਅੱਜ ਜਿਹੜਾ ਸਾਡਾ ਮੁੱਦਾ ਸੀ ਵੀ ਅੱਜ ਕਿਸਾਨਾਂ ਦੇ ਨਾਲ ਖੜਨ ਦਾ ਮਾਲਵਿੰਦਰ ਕੰਗ ਦਾ ਹੱਕ ਸੀਗਾ, ਕਿਉਂਕਿ ਮਾਲਵਿੰਦਰ ਸਿੰਘ ਕੰਗ ਆਪਣੇ ਆਪ ਨੂੰ ਕਿਸਾਨੀ ਨੇਤਾ ਕਹਿੰਦੇ ਸੀ। ਇਕੱਲੇ ਦਸਤਾਰਾਂ ਦੇ ਰੰਗ ਹਰੇ ਕਰਕੇ ਨਹੀਂ ਆਪਣੇ ਆਪ ਨੂੰ ਕਿਸਾਨੀ ਨੇਤਾ ਕਿਹਾ ਜਾਂਦਾ, ਕਿਸਾਨਾਂ ਦੇ ਨਾਲ ਖੜਨਾ ਵੀ ਸਿੱਖਣ। ਔਰ ਲੋਕ ਸਭਾ ਐਮਪੀ ਸਾਡੇ ਮਾਲਵਿੰਦਰ ਕੰਗ ਜੀ ਅੱਜ ਲੈਂਡ ਪੂਲਿੰਗ ਸਕੀਮ ਦੇ ਉੱਤੇ ਸਰਕਾਰ ਦੀ ਝੋਲੀ ਵਿੱਚ ਜਾ ਕੇ ਬੈਠ ਗਏ। ਉਹ ਕੇਜਰੀਵਾਲ ਦੀ, ਦਿੱਲੀ ਵਾਲੇ ਕੇਜਰੀਵਾਲ ਤੇ ਭਗਵੰਤ ਮਾਨ ਵੀ ਉਹਦੀ ਝੋਲੀ ਜਾ ਕੇ ਬੈਠ ਗਿਆ ਔਰ ਮਾਲਵਿੰਦਰ ਕੰਗ ਵੀ ਉਹਦੀ ਝੋਲੀ 'ਚ ਜਾ ਕੇ ਬੈਠ ਗਿਆ ਔਰ punjab ਦੇ ਕਿਸਾਨਾਂ ਦੀ ਅੱਜ ਸਾਰ ਨਹੀਂ ਲਈ। ਇਹ ਜਿਹੜੀਆਂ ਕਿਸਾਨ ਮਾਰੂ ਨੀਤੀਆਂ, ਜਿਹੜੀਆਂ ਲੈਂਡ ਪੂਲਿੰਗ ਸਕੀਮ ਹੈ, ਇਹ ਸੀਐਮ ਸਾਹਿਬ ਨੂੰ ਇਹਦੇ ਬਾਰੇ ਆਪ ਹੀ ਉਹ ਅਣਜਾਣ ਨੇ, ਨਾ ਉਹਨਾਂ ਦੇ ਮੰਤਰੀਆਂ ਨੂੰ ਪਤਾ, ਔਰ ਜਿਹੜੇ ਕਿਸਾਨ ਅੱਗੋਂ ਆ ਕੇ ਸਵਾਲ ਜਵਾਬ ਕਰਦੇ ਆ, ਉਹਨਾਂ ਦੇ ਅਫਸਰ ਵੀ ਅਣਜਾਣ ਹੈ ਇਸ ਚੀਜ਼ ਤੋਂ। ਔਰ ਇਹ ਜਿਹੜੀਆਂ ਪਾਲਿਸੀਆਂ ਦਿੱਲੀ 'ਚ ਬੈਠ ਕੇ ਬਣਾਈਆਂ ਗਈਆਂ, ਇਹ punjab ਦੇ ਵਿੱਚ ਕਿਸੇ ਤਰ੍ਹਾਂ ਤੋਂ ਲਾਗੂ ਨਹੀਂ ਹੋਣ ਦੇਵਾਂਗੇ। ਸਾਨੂੰ ਮਰਨਾ ਮਨਜ਼ੂਰ ਹੈ, ਅਸੀਂ punjab ਦੀ 1 ਇੰਚ ਵੀ ਜ਼ਮੀਨ ਇਹਨਾਂ ਦਿੱਲੀ ਵਾਲਿਆਂ ਨੂੰ ਨਹੀਂ ਦੇਵਾਂਗੇ।
ਪੋਸਟਰ ਕਿਉਂ ਲਾ ਰਹੇ ਹੋ?
ਪੋਸਟਰ ਇਸ ਕਰਕੇ ਲਾ ਰਹੇ ਆ ਜੀ, ਜਿਹੜੀ ਇਹਨਾਂ ਦੀ ਗੈਰ ਹਾਜ਼ਰੀ ਹੈ 13-14 ਮਹੀਨਿਆਂ ਦੇ ਵਿੱਚੋਂ ਪੂਰੀ ਕਨਸਟੀਟਿਊਂਸੀ ਦੇ ਵਿੱਚ ਮਾਲਵਿੰਦਰ ਕੰਗ ਨੂੰ ਨਹੀਂ ਦੇਖਿਆ ਗਿਆ, ਹਲਕਾ ਬਲਾਚੌਰ ਦੇ ਵਿੱਚ ਨਹੀਂ ਦੇਖਿਆ ਗਿਆ। ਕਿਸੇ ਵੀ ਮੁੱਦੇ ਦੇ ਉੱਪਰ ਇਹਨਾਂ ਨੂੰ ਸੰਸਦ ਦੇ ਵਿੱਚ ਜਿਹੜਾ ਬਲਾਚੌਰ ਦਾ ਮੁੱਦਾ, ਕੋਈ ਨਵਾਂ ਹਲਕਾ ਕਨਸਟੀਟਿਊਂਸੀ ਦਾ ਮੁੱਦਾ ਹੋਵੇ, ਚਾਹੇ ਬਲਾਚੌਰ ਰੇਲ ਹੈੱਡ ਦਾ ਮੁੱਦਾ ਹੋਵੇ, ਕਿਉਂ ਰੇਲ ਹੈੱਡ ਵੀ ਬਹੁਤ ਜ਼ਰੂਰੀ ਹੈ, ਔਰ ਕਿਸਾਨੀ ਮੁੱਦਾ ਹੋਵੇ। ਔਰ ਇਹਨਾਂ ਨੇ ਚੋਣ ਪ੍ਰਚਾਰ ਦੇ ਦਰਮਿਆਨ ਗੜ੍ਹਸ਼ੰਕਰ ਤੋਂ ਸ੍ਰੀ ਕੇਸਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਨੂੰ ਚਾਰ ਮਰਗ ਚਾਰ ਫੋਰ ਲੇਨ ਦਾ ਇਹਨਾਂ ਨੇ ਕਰਿਆ ਸੀਗਾ ਵਾਅਦਾ, ਉਹ ਵੀ ਇਹਨਾਂ ਨੇ ਪੂਰਾ ਨਹੀਂ ਕੀਤਾ।
ਹੋਰ ਲੈਣ।
ਇਹ ਕਹਿੰਦੇ ਸੀ ਸਭ ਤੋਂ ਪਹਿਲਾਂ ਮੇਰਾ, ਜਿਸ ਦਿਨ ਮੈਂ ਐਮਪੀ ਬਣ ਗਿਆ, ਸਭ ਤੋਂ ਪਹਿਲਾ ਕੰਮ ਮੇਰਾ ਇਹ ਹੋਊਗਾ। ਪਰ ਕਹਿਣ ਦਾ ਮਤਲਬ ਇਹ ਆਪਣੀ ਗੱਲ ਤੋਂ ਝੂਠੇ ਪਏ। ਇਹ ਆਪਣੀ ਗੱਲ ਦੇ ਉੱਪਰ ਹਰ ਪੱਖੋਂ ਕਹਿਣ ਦਾ ਮਤਲਬ ਝੂਠ ਦਾ ਪ੍ਰਚਾਰ ਕੀਤਾ।
ਗਾਹਾਂ ਕੀ ਕਰੋਗੇ ਤੁਸੀਂ? ਗਾਹਾਂ ਤੁਸੀਂ ਕੀ ਕਰੋਗੇ ਅੱਗੇ?
ਅੱਗੇ ਵੀ ਇਹ ਕਰਾਂਗੇ, ਅਸੀਂ ਆਪਣੀ ਡਿਊਟੀ ਨਿਭਾਵਾਂਗੇ। ਔਰ ਜਿਹੜਾ ਵੀ ਐਮਪੀ ਹੈ, ਲੋਕ ਸਭਾ ਐਮਪੀ ਹੈ, ਚਾਹੇ ਐਮਐਲਏ, ਜਿਹੜਾ ਆਪਣੀਆਂ ਡਿਊਟੀਆਂ ਨਹੀਂ ਨਿਭਾਊਗਾ ਔਰ ਕਿਸਾਨਾਂ ਦੇ ਹੱਕ ਦੇ ਵਿੱਚ ਜਾ ਕੇ ਨਹੀਂ ਬੋਲੂਗਾ, punjab ਦੇ ਹੱਕ ਵਿੱਚ ਨਹੀਂ ਬੋਲੂਗਾ, ਉਹਦਾ ਅਸੀਂ ਸਖਤ ਵਿਰੋਧ ਕਰਾਂਗੇ। ਜਿੰਨਾ ਹੋ ਸਕਿਆ ਵੱਧ ਤੋਂ ਵੱਧ ਵਿਰੋਧ ਕਰਾਂਗੇ।
ਇਹ ਗੁੰਮਸ਼ੁਦਗੀ ਦਾ ਤੁਸੀਂ ਬਹੁਤ ਪੋਸਟਰ ਲਾ ਰਹੇ ਹੋ।
ਦੇਖੋ ਜੀ, ਜਿਹੜੇ ਕਿਸਾਨੀ ਮੁੱਦੇ ਬਹੁਤ ਗੰਭੀਰ ਹੈ।
ਭਗਵੰਤ ਮਾਨ ਕਹਿ ਦਿੰਦਾ ਹੈ ਵੀ ਉਹ ਕਿਸਾਨ ਲੀਡਰ ਕਾਹਦਾ ਹੈ ਜਿਹੜਾ ਕਿ ਖੇਤ ਨਹੀਂ ਗਿਆ। ਤੇ ਭਗਵੰਤ ਮਾਨ ਨੂੰ ਬੇਨਤੀ ਕਰਦੇ, ਆ ਜਾਓ, ਸਾਡੇ ਨਾਲ ਪੱਠੇ ਵਢਾਇਆ ਕਰੋ। ਸਾਡੇ ਤਾਂ ਪੱਠੇ ਨਹੀਂ ਵੱਢੇ, ਸਾਡਾ ਤੇ ਪਸੀਨੇ ਦਾ ਸਾਹ ਸੁੱਕ ਜਾਂਦਾ ਹੈ। ਅਸੀਂ ਕਿਸਾਨੀ ਲੀਡਰ ਵੀ ਕਰਦੇ ਹਾਂ, ਲੀਡ ਵੀ ਕਰਦੇ ਹਾਂ ਔਰ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਆ ਉਹ ਮੂਹਰੇ ਰੱਖਦੇ ਹਾਂ। ਸਾਡੇ ਹਲਕਾ ਬਲਾਚੌਰ ਦੇ ਵਿੱਚ ਨਕਲੀ ਬੀਜ, ਨਕਲੀ ਦਵਾਈਆਂ, ਖਾਦਾਂ, ਬੜੀ ਦਿੱਕਤ ਹੈ। ਪਰ ਜਿਹੜੇ ਸਾਡੇ ਐਮਪੀ ਸਾਹਿਬ ਹੈ, ਪਤਾ ਨਹੀਂ ਕਿੱਥੇ ਚਲੇ ਗਏ, ਸਾਡੀ ਗੱਲ ਸੁਣਨ ਨੂੰ ਕੋਈ ਤਿਆਰ ਨਹੀਂ ਹੈਗਾ। ਜਿਹੜੀ ਖਾਦ ਹੈ, ਯੂਰੀਆ ਖਾਦ ਹੈ, ਉਹ ਜਿਹੜੀ ਪਪੂਲਰ ਦੀ ਫੈਕਟਰੀ ਉੱਥੋਂ ਫੜੀ ਜਾਂਦੀ ਹੈ, ਜਿਹੜਾ ਜ਼ਿਮੀਂਦਾਰ ਉਹ ਤਰਲੇ ਲੈਂਦਾ ਫਿਰਦਾ। ਸਾਡੇ ਕਿਸਾਨ ਦੀ ਕੋਈ ਸਾਰ ਨਹੀਂ ਰਿਹਾ। ਅਸੀਂ ਇਹ ਬੇਨਤੀ ਕਰਦੇ ਹਾਂ ਕਿ ਜੇ ਕਿਤੇ ਲੱਭ ਜਾਣ ਤਾਂ ਆ ਜਾਣ, ਸਾਡੇ ਬਲਾਚੌਰ ਹਲਕੇ ਦੀ ਸਾਰ ਜ਼ਰੂਰ ਲੈਣ। ਸਾਡੇ ਜਿਹੜੇ ਜ਼ਿਮੀਂਦਾਰ ਭਰਾ ਇੱਥੇ ਤੜਫਦੇ ਫਿਰਦੇ ਆ, ਲੈਂਡ ਪੂਲ ਸਕੀਮ ਦੇ ਅਧੀਨ ਜਿਹੜੀ ਜ਼ਮੀਨਾਂ ਹੈ ਉਹ ਅਕਵਾਇਰ ਕੀਤੀਆਂ ਜਾ ਰਹੀਆਂ। ਅਸੀਂ ਨਹੀਂ ਚਾਹੁੰਦੇ ਕਿ ਸਾਡੇ ਜਿਹੜੇ ਹੱਸਦੇ ਵੱਸਦੇ ਲੋਕ ਆ, ਹੱਸਦੇ ਵੱਸਦੇ ਘਰ ਹੈ, ਉਹ ਉਜੜਨ। ਸਾਡੇ ਲੋਕੀ ਕਿਰਤੀ ਆ, ਹੱਥੀਂ ਕਰਕੇ ਕਮਾਉਣਾ ਜਾਣਦੇ ਆ। ਇੰਨਾ ਕਹਿੰਦੇ ਖਿਮਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Punjab ਦੀਆਂ ਜ਼ਮੀਨਾਂ ਲੁੱਟਣ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨ ਵਿਰੋਧੀ ਨੀਤੀਆਂ ਲਿਆਉਣ ਸਰਕਾਰ।
ਮੁਰਦਾਬਾਦ। ਬਲਵਿੰਦਰ ਸਿੰਘ ਕੰਗ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬਲਵਿੰਦਰ ਸਿੰਘ ਕੰਗ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
Punjab ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
Punjab ਦੀ ਲੁੱਟਣ ਜ਼ਮੀਨਾਂ ਲੁੱਟਣ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। Punjab ਸਰਕਾਰ ਮਾਲਵਿੰਦਰ ਕੰਗ ਭਗਵੰਤ ਮਾਨ ਕਿਸਾਨ ਵਿਰੋਧੀ ਨੀਤੀਆਂ ਲਿਆਉਣ ਦੀ ਸਰਕਾਰ ਲੁੱਟੂ ਸਰਕਾਰ ਠੱਗ ਸਰਕਾਰ Punjab ਦੀ ਦੁਸ਼ਮਣ ਸਰਕਾਰ
ਮੁਰਦਾਬਾਦ। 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 ਕੌਮੀ ਕਿਸਾਨ ਯੂਨੀਅਨ ਕੌਮੀ ਕਿਸਾਨ ਯੂਨੀਅਨ
ਜਿੰਦਾਬਾਦ। ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
Punjab ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
Punjab ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਜ਼ਮੀਨਾਂ ਹੜੱਪਣ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
Punjab ਦੀਆਂ ਜ਼ਮੀਨਾਂ ਹੜੱਪਣ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
Punjab ਸਰਕਾਰ ਮੁਰਦਾਬਾਦ।